ਮੇਰੇ ਨਾਲ ਹੀ ਸੰਤੋਸ਼ Kumari ਆ ਦੇਖੋ ਸਾਡੇ ਘਰ ਦਾ ਜਦੋਂ بارشਾਂ ਦੀ ਬੋਟਲ ਲੈਣ ਤੇ ਆ ਜਾਂਦੇ ਤਾਂ ਘਰ ਦੇ ਸਾਡੇ ਹਾਲ ਵੇਖ ਲੋ ਨਿੱਕੇ ਨਿੱਕੇ ਬੱਚੇ ਡੁੱਬੇ ਪਏ ਵਿੱਚ ਜਿਵੇਂ بارشੀ ਸਾਡੇ ਘਰ ਦਾ ਹਾਲ ਹੁੰਦਾ ਤੇ ਬੋਟਲ ਲੈਣ ਆ ਜਦੋਂ ਜਰਾ ਹੱਥ ਜੋੜ ਕੇ ਪਲਾ ਜਰਾ ਨਹੀਂ ਨਹੀਂ ਇਹ ਤੁਹਾਡਾ ਕੰਮ ਹੋ ਜਾਏਗਾ ਲੋਕਾਂ ਨੂੰ ਇੰਨੇ ਨੇ ਪੈਸੇ ਦਿੰਦੇ ਨਾ ਜਿਵੇਂ ਫਾਰਮ ਪਰ ਕੋਈ ਨਹੀਂ ਸਾਡੇ ਘਰ ਖਬਰ ਲੈਣ ਆਂਦਾ ਜਦੋਂ ਬੋਟਲ ਲੈਣ ਆਉਂਦੇ ਜਾਂਦੇ ਨੇ ਬਾਅਦ ਕਿਸੇ ਨੇ ਬਾਅਦ ਨਹੀਂ ਪੁੱਛਣੀ ਆਵੇ ਸਾਡੀ ਜੀ ਪਰ ਸ਼ਾਨੀ ਭਾਈਆ ਮੇਰੇ ਤੋਂ ਸਾਡੇ ਸਾਹਮਣੇ ਡੁੱਬੇ ਪਏ ਸਾਡੇ ਰਿਸ਼ਤੇ ਬੱਡੇ ਸੱਤਰਾ ਹੋਏ ਨੇ ਡੁੱਬੇ ਪਏ ਸਭ ਕੁਝ ਹੀ ਤੇ ਨਕਸਾਨ ਭਾਈ ਦੇਖੋ ਦੇਖੋ ਤਾਂ ਆਪਣੇ ਰਸਤੇ ਦੇਖਦੇ ਪਿੰਨਾ ਸਭ ਕੋਸ਼ਿਸ਼ ਮਾਨਸਾ ਰਹੀ ਹਾਂਜੀ ਤੁਸਨ ਸਾਬ ਆ ਮੈਂ ਨਿੱਜੀ ਦਿੱਕਤਾਂ ਨਹੀਂ ਕੋਠੀਆਂ ਨਹੀਂ ਕੋਠੇ ਵੀ ਗਾਤੇ ਆ ਪਈ ਜੋ ਦਿੱਕਤ ਨੇ ਫਿਰ ਆਪੇ ਹੀ ਮਦਦ ਕਰਨੀਆਂ ਆ ਇਹ ਤੇਰੇ ਬਾਤ ਵੀ ਨਹੀਂ ਭਾਈ ਸਾਡਕ ਦੇ ਆ ਕੇ ਪੁੱਛੀ ਇਹ ਬੋਟਲ ਆਣੀਆਂ ਫਿਰ ਆ ਜਾਂਦੇ ਨੇ ਸਿਰਾਤ ਚੋੜ ਦਿੰਦੇ ਆ ਇਹਨਾਂ ਦਿਨਾਂ ਚ ਆ ਕੇ ਕੋਈ ਬਾਤ ਪੁੱਛਦਾ ਹਾਂ ਹਾਂ ਜੀ ਕਿੰਨੀ ਵਾਰੀ ਮੇਰੇ ਆਦਮੀ ਗਿਆ ਤੇ ਅਪਲਾਈ ਕਰ ਕੋਈ ਸੁਣਦਾ ਨਹੀਂ ਸਾਈ ਨਹੀਂ ਕਰਦਾ ਕੋਈ ਵੀ ਟੱਕੜੇ ਪੰਦੀ ਹਰ ਕੁਸਨਾ ਮਾੜੇ ਦੀ ਕੋਈ ਵੀ ਨਹੀਂ ਭਾਈ ਸੁਣਦਾ 90 ਮੀਟਰ ਪਿੱਛੇ ਹੀ ਸੜ ਗਿਆ ਇਨਵੈਟਰ ਵੀ ਲਿਆ ਕੇ ਟੋਕਰ ਫੇਰ ਲਿਆ ਹੁਣ ਫੇਰ ਆ ਹਾਂ ਜੀ ਇਹਨਾਂ ਨੇ ਕੀਤਾ ਹੀ ਕਿਹਾ ਕੋਈ ਸੁਣਦਾ ਹੀ ਨਹੀਂ ਕੋਈ ਸਿਰ ਲਗ ਮਾਰ ਦੀ ਮੈਂ ਇਹ ਕਹਾ ਜਾਉਣਾ ਵਾ ਵੇਹਲੋ ਮੈਂ ਆ ਖਾਪੋ ਉਹਨੇ ਕਮਰੇ ਦੇ ਦੇਖਾਂ ਆਪਣੇ ਦੇ ਇਥੇ ਵੇ ਲੋਹਨੇ ਕਮਰੇ ਦੀ ਗਲਥਾਲ ਹੋਈ ਪਈ ਹੈ ਕੋਈ ਸਿਹਰ ਦਾ ਨਿਕਾਸ ਨਹੀਂ ਕੋਈ ਲੈਣ ਨਹੀਂ ਕੋ ਦਿਣੀ ਨਹੀਂ ਇਹ ਬਾਲਿਆਂ ਵਾਲੇ ਕੋਠੇ ਆ ਇਹ ਕਿਤੇ ਡਿਗ ਬੰਦੇ ਪਰਿਵਾਰ ਕਿੱਥੇ ਜਾਏਗਾ ਫਤਿਹ ਦਾ ਮੇਰਾ ਪਰਿਵਾਰ ਹਾਂਜੀ ਉਹ ਜਹਾਂ ਹਾਨੂੰ ਕੋਈ ਰਾਹਕਾ ਦਿੱਤੀ ਜਾਵੇ ਕਾਹ ਕਰੀ ਮਾਰੇ ਮੋਢੇ ਇਹਨਾਂ ਨੂੰ ਬੁਲਾਵੀ ਹੈ ਆਂਦੀ ਜੜੀਆਂ ਨਾਲੇ ਭਰ ਜਾਂਦੇ ਸੜਕਾਂ ਭਰ ਜਾਂਦੀਆਂ ਸਾਡਾ ਪਾਣੀ ਜਿਹੜਾ ਸਾਡੇ ਵੇੜੇ ਇੱਕ ਘਰ ਦਾ ਆਵੜਦਾ ਹਾਂਜੀ ਇਹ ਵੋਟਾਂ ਆ ਰਹੀਆਂ ਨੇ ਕਿ ਤੁਹਾਡਾ ਸਾਹੀ ਤੁਹਾਡੇ ਨਾਲ ਆ ਅੱਜ ਕਿੱਥੇ ਨੇ ਸਾਡੇ ਨਾਲ ਹੈ ਜੀ ਯਾ ਕੋਈ ਪੋਛਣੀ ਨੂੰ ਆਉਂਦਾ ਕਰੇ ਇਹ ਸਾਡਾ ਜੋਂਦਾ ਬਾੜਪੂ ਹੋਈ ਹੈ ਅਸੀਂ 18 ਪਰਿਵਾਰ ਲਾ ਕੇ ਪਾਣੀ ਖੇਂਦੇ ਰਹੇ ਨੇ ਪਾਣੀ ਘੜ ਘੜ ਕੇ ਜਾਈ ਹੱਥ ਘਰ ਹੋ ਜਲੇ ਨੇ ਸੋਚ ਕੇ ਸਾਨੂੰ ਕੋਈ ਮਾਲੀ ਮਤ ਦਿੱਤੀ ਜਾਏ ਜਾਂ ਇਹ ਗਰੀਬ ਇਹਨਾਂ ਨੂੰ ਤੇ ਰਾਤ ਸਕੀ ਹੈ ਜਾਂਗੇ ਪਾਣੀ ਦੇ ਬਚਾ ਕੇ ਆ ਸਕੀ ਆਪਣਾ ਹਾਂਜੀ ਮੈਂ ਗਿਆ ਹਾਂ ਜੀ ਕਮੇਟੀ ਨਾਲ ਕਹਿੰਦੇ ਫਾਣੇ ਖਾ ਜਾਓ ਜੀ ਉਹ ਖਾ ਫਾਰਮ ਭਰੋ ਥਾਣੇ ਕੋਈ ਕੰਦਰ ਜਾਓ ਫਲਾਣੇ ਕੰਦਰ ਜਾਓ ਹਾਂਜੀ ਮੈਂ ਉਸ ਨਾਲ ਦਾ ਬਜ਼ੁਰਗ ਮੁੰਡਾ ਕਿੱਥੇ ਪਟਿਆ ਫਰਾ ਹਾਂਜੀ ਯਾ ਇਹ ਕਿਥੋਂ ਸਾਰਾ ਕੰਮ ਹੁੰਦਾ ਹੋਵੇ ਕੋਈ ਵੱਖਰਾ ਨਹੀਂ ਲੋ ਆਓ ਮਹਾਰਾਜ ਜਿਹੜੇ ਕਿੱਥੇ ਜਾਣ ਕਰਾਣੇ ਗਰਾਉ ਤੇ ਮੇਰੇ ਆ ਮਾਲੀ ਖਾਰਾ ਦਿੱਤੀ ਜਾਏ ਹਾਂਜੀ ਆਰ ਬੋਰਡ ਰਵਾਂ ਦਾ ਬਹੁਤ ਬਹੁਤ ਧੰਨਵਾਦ ਕਰੇ ਜਿਹੜੇ ਮੇਰੇ ਘਰ ਕੋਲ ਤੇ ਆ ਉਹ ਨਰਾਏ ਹਾਲ ਚਾਲ ਵੇਖਿਆ ਉਹਨਾਂ ਨੇ ਆਹ ਸतीश ਕੁਮਾਰ ਇਹ ਵੇਖੋ ਗਲੀਆਂ ਦਾ ਹਾਲ ਜੀ ਆ ਨਗਰ ਕੌਂਸਲ ਵਾਲੇ ਸਾਰਾ ਕੂੜਾ ਵੀ ਨਹੀਂ ਲੈ ਕੇ ਜਾਂਦੇ ਆ ਵੇਖੋ ਤੁਹਾਡੀਆਂ ਦੁਕਾਨਾਂ 'ਚ ਵੀ ਪਾਣੀ ਆ ਗਿਆ ਭਾਦੀ ਕਿੱਥੇ ਗਈ ਇਹ ਅਈ ਦਿਹਾੜੀਦਾਰ ਬੰਦੇ ਆ ਜੀ ਤੁਹਾਡੀ ਅਈ ਦਿਹਾੜੀ ਖਰਾਬ ਹੋ ਗਈ ਐ ਇਹ ਕੀ ਕਰੀਏ ਸਾਡੇ ਛੋਟੇ ਛੜੇ ਬੱਚੇ ਆ ਆ ਵੇਖੋ ਪਾਰੀ ਗਲੀਆਂ ਦਾ ਹਾਲ ਨਾ ਭਰੀਆਂ ਨਾ ਸਾਰੇ ਪਾਸੇ ਇਹੀ ਹਾਲ ਐ ਕੂਪੀਆਂ ਜੇ ਲੈ ਕੇ ਜਾਂਦੇ ਆ ਤੁਹਾਡੀਆਂ ਕੂਪੀਆਂ ਖਰਾਬ ਹੋਡੀਆਂ ਭਰੀ ਅਈ ਬਹੁਤ ਮੁਸ਼ਕਲ ਦਾ ਸਾਡੀ ਹੱਥ ਜੋੜ ਕੇ ਬੇਤੀ ਐ ਜੀ ਪ੍ਰਸ਼ਾਸਨ ਨੂੰ ਕਿ ਪਲੀਜ਼ ਸਾਡੀ ਹੱਲ ਕੀਤੀ ਜਾਏ ਇਹਦਾ ਦਾ ਕੁਝ ਕੀਤਾ ਜਾਏ ਆ ਵੇਖੋ ਜੀ ਕੂੜਾ ਇੱਥੇ ਜਮਾ ਹੋਈਦਾ ਸਾਰਾ ਹੀ ਤੇ ਸਾਡੀ ਦੁਕਾਨਾਂ ਦੇ ਅੰਦਰ ਜਾ ਰਿਹਾ ਪਾਜੀ ਇਹ ਪਾਜੀ ਸਿਹਰ ਦੀ ਬਾਰਸ਼ ਲੱਗੀ ਹੈ ਅਸੀਂ ਬਹੁਤ ਪਰੇਸ਼ਾਨ ਆ ਜੀ ਸਾਡਾ ਕੋਈ ਨਾ ਕੋਈ ਸਸ ਫਲ ਕੀਤਾ ਜਾਏ ਭਰੀ ਬਾਜੀ ਮੈਂ ਕਹਿੰਦਾ ਵੇਖੋ ਕੀ ਹਾਲ ਹੈ ਸਾਰਿਆਂ ਦਾ ਹਰ ਘਰ ਦੇ ਵਿੱਚ ਪਾਣੀ ਜਾ ਰਿਹਾ ਹੈ ਦੁਕਾਨਾਂ 'ਚ ਪਾਣੀ ਆ ਗਿਆ ਹੈ ਕੀ ਕਰੀਏ ਭਾਜੀ ਆ ਜੀ